Harsh Jagraon ਅਤੇ raftaar Rai ਦਾ ਮੁੱਦਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਚੱਲ ਰਿਹਾ, ਕਿਉਂਕਿ raftaar Rai ਨੇ ਪਿਛਲੇ ਦਿਨੀ ਇੱਕ ਢਾਬੇ ਤੇ ਬੁਲਾ ਕੇ harsh Jagraon ਦੀ ਕੁੱਟਮਾਰ ਕਰਵਾਈ ਸੀ ਤੇ ਜਿਸ ਦੀ CCTV video ਵੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਫਿਰ raftaar Rai ਨੂੰ ਲਾਹਨਤਾਂ ਵੀ ਪਾਈਆਂ ਸੀ ਤੇ raftaar Rai ਨੇ ਰਿਪਲਾਈ ਦੇ ਵਿੱਚ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਸਾਂਝੀ ਕਰੀ ਸੀ ਤੇ ਜਿਸ ਦੇ ਵਿੱਚ raftaar Rai ਨੇ ਦੱਸਿਆ ਸੀ ਕਿ ਦੋਹੇ ਪੱਖ ਜਾਣੇ ਬਿਨਾਂ ਕਿਸੇ ਇੱਕ ਨੂੰ ਗਲਤ ਕਹਿਣਾ ਸਹੀ ਨਹੀਂ ਹੁੰਦਾ ਤੇ ਅਸੀਂ ਆਪਣਾ ਪੱਖ ਜਲਦੀ ਰੱਖਾਂਗੇ ਤੇ ਦੱਸਾਂਗੇ ਕੌਣ ਸਹੀ ਹੈ, ਕੌਣ ਗਲਤ ਹੈ। ਸੋ ਹੁਣ raftaar Rai ਨੇ ਲਾਈਵ ਹੁੰਦਿਆਂ ਆਪਣਾ ਪੱਖ ਰੱਖ ਦਿੱਤਾ ਹੈ ਤੇ ਸ਼ਰੇਆਮ ਇੱਕ ਵਾਰ ਫਿਰ harsh Jagraon ਨੂੰ ਲਾਹਨਤਾਂ ਪਾਈਆਂ ਨੇ ਤੇ ਕਿਹਾ ਹੈ ਕਿ ਇਹ ਆਪਣੇ ਲਿਹਾਜੀ ਦੀ ਘਰਵਾਲੀ ਦੇ ਨਾਲ ਹੀ ਗਲਤ ਸੀ ਤੇ ਕਈ ਹੋਰ ਗੱਲਾਂ ਦਾ ਵੀ ਇਸ ਨੇ ਖੁਲਾਸਾ ਕੀਤਾ ਹੈ। ਪਰ ਉੱਥੇ ਹੀ harsh Jagraon ਨੂੰ ਬਹੁਤ ਸਾਰੀ ਸਪੋਰਟ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਉਸ ਨੇ ਵੀ raftaar Rai ਤੇ ਕਈ ਵੱਡੇ ਇਲਜ਼ਾਮ ਲਾਏ ਨੇ ਤੇ ਕਿਹਾ ਹੈ ਕਿ ਇਹ ਪੱਗ ਬੰਨ੍ਹ ਕੇ ਦਾਰੂ ਪੀਂਦਾ ਹੈ ਤੇ ਇਸ ਨੇ ਕੇਸ ਕਤਲ ਕਰਵਾਏ ਹੋਏ ਨੇ ਤੇ ਇਹ ਸਿਰਫ ਦਿਖਾਵੇ ਦੇ ਲਈ ਪੱਗ ਬੰਨ੍ਹਦਾ ਹੈ। ਬਾਕੀ ਦੋਸਤੋ, ਇਹਨਾਂ ਦੋਹਾਂ ਦੇ ਵਿਚਕਾਰੋਂ ਤੁਹਾਨੂੰ ਕਿਹੜਾ ਸਹੀ ਲੱਗਦਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।